ਦੋਸਤੋ, ਅੱਜ ਦੀਆਂ ਤਿੰਨ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਜਿਹੜੀ ਆ ਉਹ ਹੁਸ਼ਿਆਰਪੁਰ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਹੁਸ਼ਿਆਰਪੁਰ ਦਾ ਜਿਹੜਾ ਭਾਜਪਾ ਆਗੂ ਆ, ਉਹਦੇ ਉੱਪਰ ਜਿਹੜੀ ਅੱਜ ਫਾਇਰਿੰਗ ਹੋਈ ਆ, ਇਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਖਬਰ ਹੁਸ਼ਿਆਰਪੁਰ ਤੋਂ ਆ ਰਹੀ ਆ, ਦੱਸਿਆ ਇਹ ਜਾ ਰਿਹਾ ਕਿ ਜਿਹੜਾ ਭਾਜਪਾ ਦਾ ਆਗੂ ਆ ਹਨੀ ਸੂਦ ਦੇ ਉੱਪਰ ਫਾਇਰਿੰਗ ਹੋਈ ਆ, ਤਾਂ ਇੱਕ ਵਿਅਕਤੀ ਦੇ ਇਹ ਬਿਆਨ ਆਇਆ ਕਿ ਅਸੀਂ ਗੱਡੀ ਜਿਹੜੀ ਆਪਣੇ ਘਰ ਵੱਲ ਲੈ ਕੇ ਆ ਰਹੇ ਸੀ ਤਾਂ ਅਚਾਨਕ ਤਿੰਨ ਪ- ਅਣਪਛਾਤੇ ਵਿਅਕਤੀ ਆਉਂਦੇ ਆ, ਉਹ ਸਾਡੀ ਜਿਹੜੀ ਗੱਡੀ ਨੂੰ ਰੋਕਦੇ ਆ ਤੇ ਜਦੋਂ ਅਸੀਂ ਗੱਡੀ ਨੂੰ ਰੋਕਦੇ ਆ ਤਾਂ ਉਹ ਸਾਨੂੰ ਕਹਿੰਦੇ ਆ ਕਿ ਤੁਹਾਡੇ ਕੋਲ ਜੋ ਕੁਝ ਵੀ ਹੈਗਾ ਹੈ ਉਹ ਸਾਨੂੰ ਦੇ ਦੇਵੋ। ਪਰ ਜਦੋਂ ਉਹਨਾਂ ਨੇ ਇੱਦਾਂ ਉਹਨਾਂ ਨੂੰ ਕਿਹਾ ਤਾਂ ਉਹਨਾਂ ਨੇ ਆਪਦੀ ਜਿਹੜੀ ਗੱਡੀ ਫੇਰ ਭਜਾਉਣੀ ਸ਼ੁਰੂ ਕਰ ਦਿੱਤੀ ਗਈ ਸੀ। ਤਾਂ ਫਿਰ ਜਿਹੜੇ ਉਹ ਅਣਪਛਾਤੇ ਵਿਅਕਤੀ ਹੁੰਦੇ ਆ, ਉਹ ਗੱਡੀ ਦੇ ਮਗਰ ਹੀ ਭੱਜਦੇ ਆ ਆਪਣੀ ਬਾਈਕ ਦੇ ਉੱਪਰ। ਤਾਂ ਅਚਾਨਕ ਹੀ ਜਿਹੜਾ ਜਿਸ ਵਿਅਕਤੀ ਨੇ ਬਿਆਨ ਦਿੱਤੇ ਤਾਂ ਉਸਨੇ ਇਹ ਕਿਹਾ ਕਿ ਮੈਂ ਆਪਣੇ ਜਿਹੜੇ ਮੁਹੱਲੇ ਦੇ ਲੋਕ ਆ ਉਹਨਾਂ ਨੂੰ ਕਾਲ ਕਰਕੇ ਕਿਹਾ ਵੀ ਤੁਸੀਂ ਬਾਹਰ ਆ ਜਾਓ, ਸਾਡੇ ਪਿੱਛੇ ਤਿੰਨ ਜਿਹੜੇ ਅਣਪਛਾਤੇ ਵਿਅਕਤੀ ਪੈ ਗਏ ਆ। ਤਾਂ ਅਚਾਨਕ ਜਦੋਂ ਅਸੀਂ ਗੱਡੀ ਨਹੀਂ ਰੋਕੀ ਤਾਂ ਉਹਨਾਂ ਨੇ ਅੰਨ੍ਹੇਵਾਹ ਜਿਹੜੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਤਾਂ ਫਿਰ ਜਦੋਂ ਮੁਹੱਲੇ ਦੇ ਲੋਕ ਇਕੱਠੇ ਹੋਏ ਤਾਂ ਉਹਨਾਂ ਵਿਅਕਤੀਆਂ ਨੂੰ ਫੜਨ ਦੀ ਜਦੋਂ ਕੋਸ਼ਿਸ਼ ਕੀਤੀ ਗਈ ਤਾਂ ਤਿੰਨ ਜਿਹੜੇ ਵਿਅਕਤੀ ਹੁੰਦੇ ਆ ਉਹ ਥਾਂ 'ਤੇ ਭੱਜ ਜਾਂਦੇ ਆ ਤੇ ਜਿਹੜੀ ਉਹਨਾਂ ਦੀ ਬਾਈਕ ਹੁੰਦੀ ਆ ਉਹ ਉੱਥੇ ਹੀ ਛੱਡ ਕੇ ਚੱਲ ਜਾਂਦੇ ਆ। ਜਦੋਂ ਇਸ ਪੂਰੀ ਸੂਚਨਾ ਬਾਰੇ ਪੁਲਿਸ ਨੂੰ ਜਦੋਂ ਜਾਣਕਾਰੀ ਮਿਲਦੀ ਆ ਤਾਂ ਉਦੋਂ ਫਿਰ ਪੁਲਿਸ ਆ ਕੇ ਜਿਹੜੀ ਆ ਜਾਂਚ ਪੜਤਾਲ ਸ਼ੁਰੂ ਕਰਦੀ ਆ। ਤਾਂ ਜਦੋਂ ਪੁਲਿਸ ਜਾਂਚ ਪੜਤਾਲ ਸ਼ੁਰੂ ਕਰਦੀ ਆ ਤਾਂ ਹੁਣ ਜੇਕਰ ਕੋਈ ਵੀ ਇਹਦੇ ਰਿਲੇਟਡ ਵੱਡੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆਊਗੀ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਜਿਹੜੀ ਇਹ ਉਹ ਆਗੂ ਆ ਭਾਜਪਾ ਦਾ ਹਨੀ ਸੂਦ, ਉਹਦੇ ਉੱਪਰ ਫਾਇਰਿੰਗ ਕਿਉਂ ਕੀਤੀ ਆ, ਕਿਸ ਕਿਸ ਦੇ ਕਹਿਣ 'ਤੇ ਕੀਤੀ ਆ। ਕੋਈ ਵੀ ਇਹਦੇ ਬਾਰੇ ਅਪਡੇਟ ਆਏਗੀ, ਅਸੀਂ ਤੁਹਾਨੂੰ ਅੱਗੇ ਸਾਂਝੀ ਕਰਾਂਗੇ। ਅਤੇ ਦੂਜੀ ਖਬਰ ਜਿਹੜੀ ਆ ਉਹ ਫਰੀਦਕੋਟ ਤੋਂ ਆ ਰਹੀ ਆ। ਅੱਜ ਫਰੀਦਕੋਟ ਦੇ ਵਿੱਚ ਬੱਸ ਕੰਡਕਟਰ ਅਤੇ ਸਵਾਰੀਆਂ ਦੇ ਵਿੱਚ ਜਿਹੜਾ ਪੂਰਾ ਰੌਲਾ ਪੈ ਗਿਆ ਹੈ, ਲੜਾਈ ਝਗੜਾ ਹੋ ਗਿਆ ਹੈ, ਇਹਦੇ ਬਾਰੇ ਵੀ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਹਾਂ। ਦੱਸਿਆ ਇਹ ਜਾ ਰਿਹਾ ਹੈ ਕਿ ਫਰੀਦਕੋਟ ਤੋਂ ਇੱਕ ਜਿਹੜੀ ਔਰਤ ਸੀ, ਉਹਦੇ ਪਤੀ ਦੇ ਇਹ ਬਿਆਨ ਆਇਆ ਕਿ ਮੈਂ ਜਿਹੜੀ ਪੀ ਆਰ ਟੀ ਸੀ ਦੀ ਬੱਸ ਆ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਹੜਾ ਮੇਰਾ ਬੇਟਾ ਏ ਉਹ ਬੱਸ 'ਤੇ ਚੜ੍ਹ ਗਿਆ ਸੀ ਅਤੇ ਜਦੋਂ ਮੈਂ ਆਪਣੀ ਪਤਨੀ ਨੂੰ ਚੜ੍ਹਾਉਣ ਲੱਗਿਆ ਸੀ ਤਾਂ ਜਿਹੜਾ ਬੱਸ ਕੰਡਕਟਰ ਆ ਉਹ ਮੇਰੀ ਪਤਨੀ ਨੂੰ ਧੱਕਾ ਦੇ ਦਿੰਦਾ ਏ, ਤਾਂ ਜਿਹੜੀ ਮੇਰੀ ਪਤਨੀ ਆ ਉਹ ਬੱਸ ਦੇ ਟਾਇਰ ਦੇ ਥੱਲੇ ਆ ਸਕਦੀ ਸੀ ਜੇਕਰ ਮੈਂ ਉਸ ਨੂੰ ਖਿੱਚ ਕੇ ਦੂਰ ਨਾ ਕਰਦਾ। ਤਾਂ ਇਸ ਦੇ ਉੱਪਰ ਜਦੋਂ ਉਸ ਔਰਤ ਦੇ ਪਤੀ ਨੂੰ ਗੁੱਸਾ ਆਇਆ ਅਤੇ ਨਾਲ ਹੀ ਉਸ ਮੁੰਡੇ ਨੂੰ ਗੁੱਸਾ ਆਇਆ ਤਾਂ ਆਪਸ ਮੇਂ ਉਹ ਵਿਅ ਸਵਾਰੀਆਂ ਅਤੇ ਕੰਡਕਟਰ ਜਿਹੜੇ ਆ ਕਿ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਗਿਆ। ਅਤੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਹ ਬੱਸ ਕੰਡਕਟਰ ਆ ਕਿੱਦਾਂ ਲੂ ਲਹੂ ਦੇ ਨਾਲ ਲਿਬੜਿਆ ਹੋਇਆ ਹੈ ਤਾਂ ਜਿਹੜਾ ਉਹ ਵਿਅਕਤੀ ਆ ਉਹਦੇ ਵੀ ਕੱਪੜੇ ਬਹੁਤ ਜ਼ਿਆਦਾ ਪਾਟੇ ਦੱਸੇ ਜਾ ਰਹੇ ਆ। ਤਾਂ ਇਹ ਜਿਹੜੀ ਖਬਰ ਆ, ਇਹ ਫਰੀਦਕੋਟ ਤੋਂ ਆ ਰਹੀ ਆ। ਬੱਸ ਕੰਡਕਟਰ ਤੇ ਸਵਾਰੀਆਂ ਦੇ ਵਿੱਚ ਜਿਹੜਾ ਝਗੜਾ ਹੋਇਆ ਹੈ, ਇਹਦੇ ਬਾਰੇ ਜਿਹੜੀ ਅੱਜ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਜਿਹੜੀ ਖਬਰ ਫੈਲ ਰਹੀ ਆ ਕਿ ਇੱਕ ਜਿਹੜੀ ਪੀਆਰਟੀਸੀ ਬੱਸ ਆ, ਉਹਦੇ ਉੱਪਰ ਇੱਕ ਜਦੋਂ ਔਰਤ ਚੜ੍ਹਨ ਲੱਗੀ ਸੀ ਤਾਂ ਬੱਸ ਕੰਡਕਟਰ ਨੇ ਚੜ੍ਹਾਉਣ ਦੀ ਜਗ੍ਹਾ ਉਸ ਨੂੰ ਜਦੋਂ ਧੱਕਾ ਦਿੱਤਾ, ਤਾਂ ਜਿਹੜੀ ਉਹ ਔਰਤ ਦੀ ਬਾਹਰ ਡਿੱਗ ਜਾਂਦੀ ਆ, ਤਾਂ ਉਹ ਬੱਸ ਦੇ ਟਾਇਰ ਦੇ ਥੱਲੇ ਵੀ ਆ ਸਕਦੀ ਸੀ ਜੇਕਰ ਉਸਦਾ ਪਤੀ ਸਮੇਂ ਦੌਰਾਨ ਉਸ ਨੂੰ ਸਾਈਡ ਤੇ ਨਾ ਕਰਦਾ। ਤਾਂ ਇਹ ਸਾਰੇ ਬਿਆਨ ਉਸ ਔਰਤ ਦਾ ਜਿਹੜਾ ਪਤੀ ਆ, ਉਹਨੇ ਇਹ ਕਿਹਾ ਕਿ ਮੇਰੀ ਜਦੋਂ ਪਤਨੀ ਸੀ ਬੱਸ ਚੜ੍ਹਨ ਲੱਗੀ ਸੀ ਤਾਂ ਕੰਡਕਟਰ ਨੇ ਉਸ ਨੂੰ ਧੱਕਾ ਦਿੱਤਾ ਤੇ ਉਹ ਬਾਹਰ ਡਿੱਗ ਜਾਂਦੀ ਹੈ, ਤੇ ਜੇਕਰ ਉਹ ਬੱਸ ਦੇ ਟਾਇਰ ਥੱਲੇ ਆ ਜਾਂਦੀ ਤਾਂ ਕਿੰਨਾ ਭਾਰੀ ਨੁਕਸਾਨ ਹੋਣਾ ਸੀ। ਤਾਂ ਇਹਦੇ ਉੱਪਰ ਅੱਜ ਜਿਹੜਾ ਬਹੁਤ ਵੱਡਾ ਰੌਲਾ ਪੈ ਰਿਹਾ ਹੈ, ਕੰਡਕਟਰ ਅਤੇ ਸਵਾਰੀਆਂ ਜਿਹੜੀਆਂ ਥੱਪੜੋ ਥੱਪੜੀ ਹੋ ਰਹੀਆਂ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੱਦਾਂ ਇੰਨਾ ਵੱਡਾ ਰੌਲਾ ਪੈ ਗਿਆ ਏ। ਜਿਹੜੀ ਕਿ ਫਰੀਦਕੋਟ ਨੂੰ ਬੱਸ ਜਾਣੀ ਸੀ, ਉਹ ਜਿਹੜੀ ਸਵਾਰੀ ਸੀ, ਉਹ ਸਵਾਰੀ ਨੇ ਫਰੀਦਕੋਟ ਤੋਂ ਫਿਰੋਜ਼ਪੁਰ ਜਾਣਾ ਸੀ। ਤਾਂ ਜਦੋਂ ਉਹ ਔਰਤ ਬੱਸ ਬੱਸ 'ਤੇ ਚੜ੍ਹਨ ਲੱਗੀ ਸੀ, ਤਾਂ ਜਦੋਂ ਕੰਡਕਟਰ ਉਸਨੂੰ ਧੱਕਾ ਦੇ ਦਿੰਦਾ ਹੈ ਤਾਂ ਉਹ ਬਾਹਰ ਡਿੱਗ ਜਾਂਦੀ ਹੈ, ਤੇ ਜਿਹਦੇ ਕਰਕੇ ਬਹੁਤ ਭਾਰੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਹੈ, ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਪਰ ਹੁਣ ਜਦੋਂ ਉਹਨਾਂ ਦੇ ਆਪਸ ਵਿੱਚ ਲੜਾਈ ਝਗੜਾ ਹੋਇਆ ਏ ਤਾਂ ਉਹਦੇ ਵਿੱਚ ਥੋੜ੍ਹਾ ਬਹੁਤਾ ਜਿਹੜਾ ਨੁਕਸਾਨ ਹੋਇਆ ਏ। ਅਤੇ ਤੀਜੀ ਖਬਰ ਇਹ ਆ ਰਹੀ ਆ ਕਿ ਤੁਹਾਨੂੰ ਪਤਾ ਹੈ ਕਿ ਤੇਰਾਂ ਅਤੇ ਚੌਦਾਂ ਮਾਰਚ ਨੂੰ ਕਰਨਲ ਬਾਠ ਦੇ ਨਾਲ ਜਿਹੜਾ ਕਾਰ ਪਾਰਕਿੰਗ ਨੂੰ ਲੈ ਕੇ ਪੁਲਿਸ ਮੁਲਾਜ਼ਮਾਂ ਦੇ ਨਾਲ ਝਗੜਾ ਹੋਇਆ ਸੀ। ਪੁਲਿਸ ਮੁਲਾਜ਼ਮਾਂ ਨੇ ਕਰਨਲ ਬਾਠ ਤੇ ਉਸਦੇ ਮੁੰਡੇ ਨੂੰ ਕਿੰਨਾ ਬੇਰਹਿਮੀ ਦੇ ਨਾਲ ਕੁੱਟਿਆ ਸੀ। ਤਾਂ ਉਹਦੇ ਉੱਪਰ ਅੱਜ ਵੱਡੀ ਅਪਡੇਟ ਆ ਰਹੀ ਆ ਕਿ ਜਦੋਂ ਉਹਨਾਂ ਮਾਂ ਜਦੋਂ ਪੁੱਤ ਪਿਓ ਪੁੱਤ ਨੂੰ ਜਦੋਂ ਪੁਲਿਸ ਮੁਲਾਜ਼ਮਾਂ ਨੇ ਕੁੱਟਿਆ ਸੀ, ਤਾਂ ਜਦੋਂ ਕਰਨਲ ਬਾਠ ਜਿਹੜੀ ਪਤਨੀ ਆ, ਉਹਨੇ ਜਿਹੜੀ ਪੰਜਾਬ ਸਰਕਾਰ ਨੂੰ ਸੀਬੀਆਈ ਕਰਨ ਦੀ ਮੰਗ ਕੀਤੀ ਸੀ, ਉਦੋਂ ਪੰਜਾਬ ਸਰਕਾਰ ਨੇ ਕੋਈ ਵੀ ਜਿਹੜਾ ਐਕਸ਼ਨ ਨਹੀਂ ਲਿਆ ਸੀ। ਤਾਂ ਉਸ ਤੋਂ ਬਾਅਦ ਜਿਹੜੀ ਕਰਨਲ ਬਾਠ ਦੀ ਪਤਨੀ ਆ, ਉਹਦੇ ਕੋਲੇ ਬਹੁਤ ਜ਼ਿਆਦਾ ਸਬੂਤ ਵੀ ਸੀ ਕਿ ਜਿਹੜਾ ਜੇਕਰ ਮੇਰੀ ਫੈਮਿਲੀ ਦਾ ਮੇਰਾ ਪਤੀ ਜਾਂ ਮੇਰਾ ਬੇਟਾ ਗਲਤ ਹੋਇਆ ਤਾਂ ਉਹਨੂੰ ਵੀ ਬਰਾਬਰ ਦੀ ਜਿਹੜੀ ਸਜ਼ਾ ਦੇਣੀ ਚਾਹੀਦੀ ਆ। ਤਾਂ ਉਹਦੇ ਕੋਲੇ ਹਾਲੇ ਤੱਕ ਬਹੁਤ ਜ਼ਿਆਦਾ ਪ੍ਰੂਫ ਆ। ਅਤੇ ਉਹਨੇ ਇਹ ਵੀ ਕਿਹਾ ਸੀ ਕਿ ਫਿਰ ਬਾਅਦ ਵਿੱਚ ਉਹਨੇ ਗਵਰਨਰ ਦੇ ਨਾਲ ਮੀਟਿੰਗ ਕੀਤੀ ਸੀ। ਮੀਟਿੰਗ ਕਰਨ ਤੋਂ ਬਾਅਦ ਉਹਨਾਂ ਨੇ ਪਟਿਆਲਾ ਦੇ ਵਿੱਚ ਜਿਹੜਾ ਧਰਨਾ ਪ੍ਰਸ਼ਾਸ ਪ੍ਰਦਰਸ਼ਨ ਵੀ ਕੀਤਾ ਸੀ। ਉੱਥੋਂ ਦੇ ਜਿਹੜੇ ਕਿਸਾਨ ਆਗੂ ਆ, ਜਥੇਬੰਦੀਆਂ ਨੇ, ਉਹਨਾਂ ਨੇ ਵੀ ਉਸ ਕਰਨਲ ਬਾਠ ਦੇ ਪਰਿਵਾਰ ਦਾ ਜਿਹੜਾ ਸਾਥ ਦਿੱਤਾ ਸੀ। ਫਿਰ ਬਾਅਦ ਵਿੱਚ ਉਹਨਾਂ ਨੇ ਜਿਹੜੀ ਆ ਹਾਈ ਕੋਰਟ ਨੂੰ ਜਿਹੜੀ ਗੁਹਾਰ ਲਗਾਈ ਸੀ ਸਾਨੂੰ ਇਨਸਾਫ ਮਿਲਣ ਦੀ, ਤਾਂ ਜਿਹੜੀ ਹਾਈ ਕੋਰਟ ਆ, ਤਾਂ ਜਿਹੜੀ ਸੀਐਮ ਮਾਨ ਸਰਕਾਰ ਆ, ਉਹਨਾਂ ਨੂੰ ਵੀ ਜਿਹੜਾ ਕਿ ਝਿੜਕਿਆ ਵੀ ਸੀ, ਉਹਨਾਂ ਨੂੰ ਵੀ ਕਿਹਾ ਸੀ ਵੀ ਤੁਸੀਂ ਜੋ ਵੀ ਐਕਸ਼ਨ ਲੈਣਾ ਹੁੰਦਾ ਹੈ ਉਹ ਤੁਸੀਂ ਕਿਉਂ ਨਹੀਂ ਲੈ ਰਹੇ। ਤਾਂ ਉਸ ਤੋਂ ਬਾਅਦ ਜਿਹੜੀ ਕੱਲ੍ਹ ਰਾਤ ਉਹਨਾਂ ਨੇ ਸੁਰੱਖਿਆ ਮੰਤਰੀ ਆ ਰਾਜਨਾਥ ਦੇ ਨਾਲ ਮੀਟਿੰਗ ਕੀਤੀ ਸੀ। ਤਾਂ ਅੱਜ ਇੱਕ ਵੱਡੀ ਅਪਡੇਟ ਇਹ ਆ ਰਹੀ ਹੈ ਕਿ ਜਿਹੜਾ ਕਰਨਲ ਬਾਠ ਦਾ ਪਰਿਵਾਰ ਆ, ਉਹਨਾਂ ਦੀ ਅੱਜ ਮੀਟਿੰਗ ਹੋਣ ਵਾਲੀ ਆ ਸੀਐਮ ਭਗਵੰਤ ਮਾਨ ਦੇ ਘਰ ਵਿੱਚ। ਅੱਜ ਗਿਆਰਾਂ ਵਜੇ ਦੀ ਮੀਟਿੰਗ ਦੱਸੀ ਜਾ ਰਹੀ ਆ।
ਤੁਹਾਨੂੰ ਪਤਾ ਹੀ ਕੁਝ ਦਿਨ ਪਹਿਲਾਂ ਹੀ ਜਦੋਂ ਕਰਨਲ ਪਰਿਵਾਰ ਜਦੋਂ ਉਹ ਉਹ ਕਿਤੇ ਢਾਬੇ 'ਤੇ ਖਾਣਾ ਖਾਣ ਗਏ ਸੀ, ਤਾਂ ਤੈਨ ਜਿਹੜੇ ਉੱਥੋਂ ਦੇ ਪੁਲਿਸ ਮੁਲਾਜ਼ਮ ਹੁੰਦੇ ਆ, ਉਹ ਕਾਰ ਪਾਰਕਿੰਗ ਲੈ ਕੇ ਕਰਨਲ ਬਾਠ ਅਤੇ ਉਸਦੇ ਮੁੰਡੇ ਨੂੰ ਕਿੰਨਾ ਬੇਰਹਿਮੀ ਦੇ ਨਾਲ ਕੁੱਟਦੇ ਆ। ਤਾਂ ਉਸ ਤੋਂ ਬਾਅਦ ਜਿਹੜੀ ਉਹਦੀ ਪਤਨੀ ਹੁੰਦੀ ਆ, ਉਸਨੇ ਜਿਹੜਾ ਇਹ ਮੁੱਦਾ ਉਠਾਇਆ ਸੀ ਕਿ ਜੇਕਰ ਜਿਹੜਾ ਕਰਨਲ ਆ, ਉਹ ਕੋਈ ਜਿਹੜੀ ਜੋਬ ਆ ਉਹ ਥੋੜ੍ਹੀ ਮਾੜੀ ਮੋਟੀ ਨਹੀਂ ਹੁੰਦੀ, ਜੇਕਰ ਇੰਨੇ ਵੱਡੇ ਉੱਚੀ ਲੈਵਲ ਦੇ ਬੰਦਿਆਂ ਦੇ ਨਾਲ ਧੱਕਾ ਹੋਣ ਲੱਗ ਗਿਆ ਤਾਂ ਜਿਹੜੇ ਆਮ ਲੋਕ ਆ ਉਹਨਾਂ ਨਾਲ ਤਾਂ ਧੱਕਾ ਕਰਨਾ ਤਾਂ ਬਹੁਤ ਇਹਨਾਂ ਨੂੰ ਸੌਖਾ ਹੋ ਜਾਣਾ ਏ। ਅਤੇ ਉਦੋਂ ਉਹਨਾਂ ਨੇ ਪੁਲਿਸ ਮੁਲਾਜ਼ਮਾਂ ਨੇ ਕਰਨਲ ਬਾਠ ਨੂੰ ਇਹ ਵੀ ਕਿਹਾ ਸੀ ਕਿ ਅਸੀਂ ਇੱਕ ਤਾਂ ਇਨਕਾਊਂਟਰ ਕਰਕੇ ਆਏ ਹਾਂ ਅਤੇ ਇੱਕ ਅਸੀਂ ਹੋਰ ਕਰਕੇ ਜਾਵਾਂਗੇ। ਉਹਨਾਂ ਇਸ ਗੱਲ 'ਤੇ ਵੀ ਬਹੁਤ ਵੱਡਾ ਜਿਹੜਾ ਵਿਵਾਦ ਫੈਲਿਆ ਸੀ, ਰੌਲਾ ਵੀ ਬਹੁਤ ਪਿਆ ਸੀ ਵੀ ਇਹ ਜਿਹੜੀ ਗੱਲ ਉਹਨਾਂ ਦੇ ਕਰਨ ਵਾਲੀ ਨਹੀਂ ਸੀਗੀ, ਵੀ ਇੱਕ ਇਨਕਾਊਂਟਰ ਤਾਂ ਅਸੀਂ ਕਰਕੇ ਆਏ ਹਾਂ ਅਤੇ ਇੱਕ ਅਸੀਂ ਇਨਕਾਊਂਟਰ ਹੋਰ ਕਰਕੇ ਜਾਵਾਂਗੇ। ਤਾਂ ਅੱਜ ਜਿਹੜੀ ਵੱਡੀ ਅਪਡੇਟ ਇਹ ਆ ਰਹੀ ਹੈ ਕਿ ਜਿਹੜੀ ਕਰਨਲ ਬਾਠ ਦਾ ਪਰਿਵਾਰ ਆ, ਅੱਜ ਉਹਨਾਂ ਦੀ ਮੀਟਿੰਗ ਹੋਣੀ ਆ। ਜਿਹੜਾ C M ਮਾਨ ਆ, ਭਗਵੰਤ ਮਾਨ ਦੇ ਨਾਲ ਅੱਜ ਮੀਟਿੰਗ ਰੱਖੀ ਗਈ ਹੈ ਤੇ ਮੀਟਿੰਗ ਦੇ ਵਿੱਚ ਜੋ ਕੋਈ ਵੀ ਨਵੀਂ ਜਾਣਕਾਰੀ ਸਾਹਮਣੇ ਆਵੇਗੀ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਇੱਕ ਹੋਰ ਖਬਰ ਸਾਹਮਣੇ ਆ ਰਹੀ ਆ, ਦੱਸਿਆ ਇਹ ਜਾ ਰਿਹਾ ਕਿ ਜਿਹੜਾ C M ਮਾਨ ਆ, ਉਹਨੇ ਅੱਜ ਵੱਡਾ ਬਿਆਨ ਦਿੱਤਾ ਹੈ, ਵੱਡਾ ਐਲਾਨ ਕੀਤਾ ਹੈ। ਉਹ ਕੀ ਐਲਾਨ ਕੀਤਾ ਹੈ, ਉਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਆ। ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਜਿਹੜਾ C M ਮਾਨ ਨੇ ਨਸ਼ਾ ਤਸਕਰਾਂ ਨੂੰ ਲੈ ਕੇ ਕਿੰਨਾ ਵੱਡਾ ਐਕਸ਼ਨ ਲਿਆ ਹੈ ਕਿ ਉਹਨਾਂ ਦੇ ਘਰਾਂ ਦੇ ਉੱਪਰ ਜਿਹੜਾ ਬਲਡੋਜ਼ਰ ਚਲਾਇਆ ਜਾ ਰਿਹਾ, ਪੀਲਾ ਪੰਜਾ ਚਲਾ ਚਲਾਇਆ ਜਾ ਰਿਹਾ ਹੈ, ਕਿ ਉਹਦੇ ਉਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਭਗਵੰਤ ਮਾਨ ਨੇ ਇੱਕ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਇਹ ਕਿਹਾ ਕਿ ਜਿਹੜੇ ਨਸ਼ਾ ਤਸਕਰ ਆ, ਉਹ ਨਸ਼ਾ ਵੇਚ ਕੇ ਆਪਣੇ ਘਰਾਂ ਨੂੰ ਕੋਠੀ ਦੀ ਤਰ੍ਹਾਂ ਬਣਾ ਰਹੇ ਆ, ਤਾਂ ਉਹ ਉਹਨਾਂ ਦੇ ਜਿਹੜੇ ਘਰ ਆ, ਨਸ਼ਾ ਜਿਹੜੇ ਨਸ਼ਾ ਤਸਕਰ ਆ, ਉਹਨਾਂ ਦੇ ਜਿਹੜੀ ਕੋਠੀਆਂ ਵਰਗੇ ਘਰ ਬਣਾਏ ਆ, ਉਹਨਾਂ 'ਤੇ ਪੀਲਾ ਪੰਜਾ ਜਿਹੜਾ ਚੱਲੂਗਾ। ਅੱਧੇ ਕੁ ਤਾਂ ਜਿਹੜੇ ਘਰ ਆ, ਉਹਨਾਂ 'ਤੇ ਪੀਲਾ ਪੰਜਾ ਚਲਾ ਕੇ ਉਹਨਾਂ ਦਾ ਉਹਨਾਂ ਦੇ ਜਿਹੜੇ ਘਰ ਢਾਏ ਗਏ ਆ। ਜੇਕਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ ਤਾਂ ਜਿਹੜੇ ਉਹ ਨਸ਼ਾ ਵੇਚ ਕੇ ਜਿਹੜੇ ਆਪਣੇ ਘਰ ਕੋਠੀਆਂ ਬਣਾਉਂਦੇ ਆ, ਤਾਂ ਉਹਨਾਂ ਦੇ ਉੱਪਰ ਵੀ ਜਿਹੜਾ ਪੀਲਾ ਪੰਜਾ ਚਲਾਇਆ ਜਾਵੇਗਾ। ਇਹ ਜਿਹੜਾ ਐਲਾਨ ਕੀਤਾ ਹੈ ਭਗਵੰਤ ਮਾਨ ਨੇ, ਜਿਹੜਾ ਨਸ਼ਾ ਤਸਕਰ ਆ ਉਹਨਾਂ ਨੂੰ ਇੱਕ ਹਿਸਾਬ ਦਾ ਅਲਰਟ ਕੀਤਾ ਹੈ ਵੀ ਜੇਕਰ ਤੁਸੀਂ ਵੀ ਹਾਲੇ ਤੱਕ ਨਸ਼ਾ ਵੇਚਣੋਂ ਨਾ ਹਟੇ ਤਾਂ ਤੁਹਾਡੇ ਘਰਾਂ 'ਤੇ ਵੀ ਜਿਹੜਾ ਪੀਲਾ ਪੰਜਾ ਚਲਾਇਆ ਜਾਵੇਗਾ, ਤੇ ਇਸ ਤੋਂ ਬੈਟਰ ਹੈ ਕਿ ਤੁਸੀਂ ਇੱਦਾਂ ਦਾ ਕੰਮ ਕਰਨਾ ਛੱਡ ਦੇਵੋ। ਇਹ ਜਿਹੜਾ ਅੱਜ ਵੱਡਾ ਬਿਆਨ ਆ ਰਿਹਾ ਹੈ C M ਭਗਵੰਤ ਵੱਲੋਂ ਆ ਰਿਹਾ ਕਿ ਜਿਹੜੇ ਨਸ਼ਾ ਤਸਕਰ ਆ, ਨਸ਼ਾ ਵੇਚ ਕੇ ਕੋਠੀਆਂ ਬਣਾ ਰਹੇ ਆ, ਤਾਂ ਉਹ ਜਿਹੜੀਆਂ ਕੋਠੀਆਂ ਹੋਣਗੀਆਂ ਉਹ ਕੋਠੀਆਂ ਨਹੀਂ ਰਹਿਣਗੀਆਂ, ਕਿਉਂਕਿ ਕਿਸੇ ਦੂਸਰੇ ਦਾ ਘਰ ਬਰਬਾਦ ਕਰਕੇ ਆਪਣਾ ਘਰ ਜਿਹੜਾ ਨਹੀਂ ਬਣਾ ਸਕਦੇ, ਤਾਂ ਉਹਦੇ ਉੱਪਰ ਵੀ ਪੀਲਾ ਪੰਜਾ ਜਿਹੜਾ ਚਲਾਇਆ ਜਾਵੇਗਾ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਜ਼ਰੂਰ ਸ਼ੇਅਰ ਕਰੋ।